ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ। ਆਓ ਜੀ ਪ੍ਰਗਿਆਨ ਜੀ, ਆਓ। ਅਸ਼ਵਨੀ ਜੀ, ਹੋਰ ਜੀ? ਆਓ ਜੀ,
ਚੱਲ ਚੱਲ ਨਾਲ ਖੜੋ।
2022 ਤੋਂ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਬਣੀ ਹੈ ਔਰ ਨਗਰ ਕੌਂਸਲ ਦੇ ਵਿੱਚ ਮੈਡਮ ਸੁਜਾਤਾ ਚਾਵਲਾ ਜੀ ਪ੍ਰਧਾਨ ਬਣੇ ਨੇ, ਉਦੋਂ ਤੋਂ ਲੈ ਕੇ ਹੁਣ ਤੱਕ ਦਾ ਟਰੈਕ ਰਿਕਾਰਡ ਔਰ ਪਿਛਲਾ ਜਿਹੜਾ 2017 ਤੋਂ ਲੈ ਕੇ 2022 ਤੱਕ ਕਾਂਗਰਸ ਸਰਕਾਰ ਦੇ ਵਿੱਚ ਟਰੈਕ ਰਿਕਾਰਡ ਹੈ ਜੀ, ਉਹ ਮੈਂ ਦੱਸਣਾ ਚਾਹੁੰਦਾ। ਨਕਸ਼ੇ ਜਿਹੜੇ ਆ ਆਪਣਾ ਜਦੋਂ ਬਿਲਡਿੰਗ ਬਣਾਉਂਦੇ ਕੋਈ ਵੀ, ਜਿਹਨੂੰ ਬਿਲਡਿੰਗ ਬਣਾਉਣ ਵਾਸਤੇ ਨਕਸ਼ਾ ਪਾਸ ਕਰਾਉਣਾ ਹੁੰਦਾ, ਉਹਦੇ ਵਿੱਚ 2017-18 ਦੇ ਵਿੱਚ 23 ਲੱਖ ਰੁਪਈਆ ਜਿਹੜਾ ਜੀ ਉਹ ਇਕੱਠਾ ਹੋਇਆ ਸੀਗਾ। 18-19 ਦੇ ਵਿੱਚ 26 ਲੱਖ ਰੁਪਇਆ ਇਕੱਠਾ ਹੋਇਆ ਸੀਗਾ। 19-20 ਦੇ ਵਿੱਚ 27 ਲੱਖ ਰੁਪਇਆ ਇਕੱਠਾ ਹੋਇਆ ਸੀਗਾ। 20-21 ਦੇ ਵਿੱਚ 22 ਲੱਖ ਇਕੱਠਾ ਹੋਇਆ ਸੀਗਾ ਔਰ 21-22 ਦੇ ਵਿੱਚ 24 ਲੱਖ ਰੁਪਇਆ ਇਕੱਠਾ ਹੋਇਆ ਸੀਗਾ। ਇਹ ਹੈਗਾ ਜੀ ਕਾਂਗਰਸ ਦੇ ਟਾਈਮ ਦਾ। ਜਿਵੇਂ ਆਮ ਆਦਮੀ ਪਾਰਟੀ ਸਰਕਾਰ ਬਣੀ, ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਬਣੇ ਤੇ ਸੰਗਤ ਨੇ ਮੈਨੂੰ MLA ਚੁਣਿਆ ਔਰ ਮੈਡਮ ਸੁਜਾਤਾ ਚਾਵਲਾ ਜੀ ਆਮ ਆਦਮੀ ਪਾਰਟੀ ਵੱਲੋਂ ਪ੍ਰਧਾਨ ਬਣੇ ਨਗਰ ਕੌਂਸਲ ਦੇ। 2022-23 ਦੇ ਵਿੱਚ ਇਹ ਜਿਹੜਾ ਜੀ 54 ਲੱਖ ਦੇ ਆਸ-ਪਾਸ ਹੋ ਗਿਆ ਜੀ, 54 ਲੱਖ ਪਹਿਲੇ ਸਾਲ ਹੀ 54 ਲੱਖ ਹੋ ਗਿਆ ਤੇ 23-24 ਦੇ ਵਿੱਚ ਇਹ 78 ਲੱਖ ਰੁਪਈਆ ਹੋ ਗਿਆ ਜੀ ਵੱਧ ਕੇ। ਤੇ ਹੁਣ 24-25 ਜਿਹਦੇ ਕਿ ਅਜੇ 3-4 ਮਹੀਨੇ ਬਾਕੀ ਨੇ, ਇਹਦੇ ਵਿੱਚ 1 ਕਰੋੜ 75 ਲੱਖ ਦੇ ਲਗਭਗ ਹੋ ਚੁੱਕਿਆ, ਹਜੇ 4-5 ਮਹੀਨੇ ਬਾਕੀ ਨੇ ਜੀ। ਇਹ ਬਹੁਤ ਵੱਡਾ ਇੱਕ ਅੰਕੜਾ ਹੈ ਜਿਹੜਾ ਮੈਂ ਮੰਤਰੀ ਸਾਹਿਬ ਨਾਲ ਵੀ ਮੀਟਿੰਗ ਹੋਈ ਸੀ, ਉਹ 'ਚ ਵੀ ਦੱਸਿਆ ਸੀਗਾ, ਸਾਰੇ ਅਫਸਰ ਸਾਹਿਬਾਨ ਬੈਠੇ ਚੰਡੀਗੜ੍ਹ, ਤੇ ਇਹ ਬਹੁਤ ਵੱਡਾ ਅੰਕੜਾ ਹੈ ਜੀ। ਇਹ ਇੱਕ ਪਾਰਦਰਸ਼ਤਾ ਨਾਲ ਕੰਮ ਕਰਨਾ, ਹਾਲੇ ਵੀ ਬਹੁਤ ਸਾਰੀਆਂ ਕਮੀਆਂ ਪੇਸ਼ੀਆਂ ਨੇ, ਕਈ ਜਗ੍ਹਾ ਚੋਰ ਮੋਰੀ ਥਾਣੀ ਕੋਈ ਮਿਲ ਮਿਲਾ ਕੇ ਕਿਤੇ ਸਾਡੇ ਕੋਲ ਰਿਪੋਰਟ ਆਉਂਦੀ, ਅਸੀਂ ਇਹਨੂੰ ਠੀਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਪ੍ਰੋਪਰ ਵੇ ਨਾਲ ਕੰਮ ਹੋਵੇ, ਸਾਰਾ ਕੰਮ ਜਿਹੜਾ ਸ਼ਹਿਰ ਦਾ ਪ੍ਰੋਪਰ ਤਰੀਕੇ ਨਾਲ ਹੋਵੇ। ਸੋ ਇਹ ਬਹੁਤ ਵੱਡਾ ਅੰਕੜਾ ਜਿਹੜਾ ਜੀ ਨਗਰ ਕੌਂਸਲ ਦੀ ਇਨਕਮ ਇਹਦੇ ਨਾਲ ਵਧੀ ਹੈ ਔਰ ਜਿੰਨੇ ਵੀ ਕੰਮ ਨੇ ਨਗਰ ਕੌਂਸਲ ਨਾਭਾ ਦੀ ਹੱਦ ਦੇ ਵਿੱਚ, ਜਿੰਨੇ ਵਾਰਡਾਂ ਦੇ ਅਲੱਗ-ਅਲੱਗ ਕੰਮ ਨੇ, ਸਾਰੇ ਅੱਛੇ ਤਰੀਕੇ ਨਾਲ ਉਹ ਹੋਣਗੇ ਇਸ ਪੈਸੇ ਦੇ ਨਾਲ। ਪ੍ਰਾਪਰਟੀ ਟੈਕਸ ਦੇ ਵਿੱਚ ਵੀ ਪਿਛਲੇ ਸਾਲ ਅਸੀਂ ਆਬਾਦੀ ਦੇ ਹਿਸਾਬ ਨਾਲ ਹੁੰਦਾ ਜੀ, ਨਾਭਾ ਨੰਬਰ 1 ਸੀਗਾ ਪੰਜਾਬ ਦੇ ਵਿੱਚੋਂ, ਤੇ ਪ੍ਰਾਪਰਟੀ ਟੈਕਸ ਦੇ ਵਿੱਚ ਵੀ ਬਹੁਤ ਵੱਡਾ ਉਛਾਲ ਜਿਹੜਾ ਜੀ ਆਇਆ। 2017 ਤੋਂ ਲੈ ਕੇ 22 ਤੱਕ ਤਕਰੀਬਨ ਤਕਰੀਬਨ 76 ਲੱਖ ਤੋਂ 96 ਲੱਖ ਦੇ ਵਿੱਚ ਰਿਹਾ ਕਾਂਗਰਸ ਦੇ ਟਾਈਮ, ਤੇ ਜਦੋਂ ਦੀ ਆਮ ਆਦਮੀ ਪਾਰਟੀ ਬਣੀ ਹੈ 2022 ਤੋਂ ਲੈ ਕੇ 24 ਤੱਕ ਹੁਣ ਤੱਕ ਦਾ 2022-23 ਦੇ ਵਿੱਚ 2 ਕਰੋੜ 8 ਲੱਖ ਰੁਪਏ ਹੋ ਗਿਆ ਜੀ, ਯਾਨੀ ਕਿ 96 ਲੱਖ ਰੁਪਏ ਤੋਂ ਵੱਧ ਕੇ 2 ਕਰੋੜ 8 ਲੱਖ ਹੋ ਗਿਆ। 2022-23 ਦੇ ਵਿੱਚ 1 ਕਰੋੜ 83 ਲੱਖ ਰੁਪਏ ਹੋ ਗਿਆ, ਜਿਹੜਾ ਪਿਛਲੇ ਸਾਲ ਸੀ ਜਦੋਂ ਨੰਬਰ 1 ਆਏ, ਤੇ ਹੁਣ ਹਲੇ ਕੁਝ ਮਹੀਨੇ ਬਾਕੀ ਵੀ ਨੇ, 24-25 ਦੇ ਵਿੱਚ ਇਹ 1 ਕਰੋੜ 10 ਲੱਖ ਰੁਪਏ ਦੇ ਆਸ-ਪਾਸ ਲਗਭਗ ਹੋ ਚੁੱਕਿਆ ਔਰ ਹਲੇ 3-4 ਮਹੀਨੇ ਬਾਕੀ ਨੇ ਜੀ। ਸੋ ਇਹ ਬਹੁਤ ਵੱਡਾ ਉਛਾਲ ਜਿਹੜਾ ਜੀ ਇਹ ਦੋਨਾਂ ਦੇ ਵਿੱਚ ਆਇਆ। ਪ੍ਰਾਪਰਟੀ ਟੈਕਸ ਜਿਹਨੂੰ ਆਪਾਂ ਹਾਊਸ ਟੈਕਸ ਕਹਿ ਦਿੰਦੇ ਹਾਂ, ਬਿਲਡਿੰਗ ਜਿਹਨੂੰ ਆਪਾਂ ਨਕਸ਼ੇ ਕਹਿ ਦਿੰਦੇ ਹਾਂ, ਉਹਦੇ ਵਿੱਚ ਬਹੁਤ ਵੱਡਾ ਅੰਕੜਾ ਜਿਹੜਾ ਜੀ ਉਹ ਨਗਰ ਕੌਂਸਲ ਨਾਭਾ ਦੀ ਇਹ ਪ੍ਰਾਪਤੀ ਹੈ। ਔਰ ਮੈਂ ਸਾਰਾ ਸਟਾਫ ਜਿੰਨਾ ਸਾਡੇ ਈਓ ਸਾਹਿਬ, ਮੈਡਮ ਸੁਜਾਤਾ ਚਾਵਲਾ ਜੀ, ਸਾਰੇ ਐਮਸੀ ਸਾਹਿਬਾਨ, AME ਸਾਹਿਬ, ਸਾਡੇ ਬਿਲਡਿੰਗ ਇੰਸਪੈਕਟਰ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਬਹੁਤ ਅੱਛੇ ਤਰੀਕੇ ਨਾਲ ਕੰਮ ਕਰ ਰਹੇ ਆ ਔਰ ਨਾਭਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਦੋਨੇ ਹੱਥ ਜੋੜ ਕੇ ਕਿ ਜਿਹੜੇ ਪ੍ਰੋਪਰ ਕਾਨੂੰਨ ਨੂੰ ਫੋਲੋ ਕਰਕੇ ਹਰ ਚੀਜ਼ ਜਿਹੜੀ ਆ ਉਹ ਕਾਨੂੰਨ ਮੁਤਾਬਕ ਕਰ ਰਹੇ ਆ।
ਕਾਂਗਰਸ ਕਿਉਂ ਨਹੀਂ ਆਪਣੇ ਟਾਈਮ ਕਰ ਸਕੀ, ਕੀ ਕਾਰਨ?
ਉਸ ਟਾਈਮ ਮਿਲੀ ਭੁਗਤ ਬਹੁਤ ਸੀਗੀ, ਜਿਹਦਾ ਖਮਿਆਜ਼ਾ ਤੁਸੀਂ ਦੇਖਦੇ ਹੋ ਕਿ ਪਿਛਲੇ ਸਮੇਂ ਦੇ ਵਿੱਚ ਸਾਰਿਆਂ ਨੇ ਭੁਗਤਿਆ ਹੀ, ਆਪਾਂ ਨੂੰ ਪਤਾ ਹੀ ਹੈ ਕੀ ਕੁਛ ਹੁੰਦਾ ਰਿਹਾ ਨਗਰ ਕੌਂਸਲ ਨਾਭਾ ਦੇ ਵਿੱਚ। ਹੁਣ ਅਸੀਂ ਪਾਰਦਰਸ਼ਤਾ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨੂੰ ਪਾਰਦਰਸ਼, ਮੈਂ ਪਹਿਲਾਂ ਇਹ ਗੱਲ ਕਹਿ ਚੁੱਕਿਆ ਕਿ ਹਲੇ ਵੀ ਕਈ ਚੀਜ਼ਾਂ ਤੇ ਲੂਪ ਪੁਆਇੰਟ ਆਉਂਦੇ ਨੇ ਜੀ ਕਿਤੇ, ਉਹਨੂੰ ਕੋਸ਼ਿਸ਼ ਕਰੀਦੀ ਹੈ ਕਿ ਠੀਕ ਕੀਤਾ ਜਾਵੇ। ਮੈਂ ਸਭ ਨੂੰ ਬੇਨਤੀ ਕਰਦਾ, ਜਿਹਨੇ ਵੀ ਨਕਸ਼ਾ ਪਾਸ ਕਰਾਉਣਾ ਪ੍ਰੋਪਰ ਵੇ ਨਾਲ ਆ ਕੇ ਨਗਰ ਕੌਂਸਲ ਨਾਭਾ ਦੇ ਵਿੱਚ ਇੱਥੇ ਸਟਾਫ ਬੈਠਾ, ਤੁਸੀਂ ਪ੍ਰੋਪਰ ਵੇ ਨਾਲ ਪਾਸ ਕਰਾਓ ਔਰ ਟਾਈਮ ਦੇ ਮੁਤਾਬਕ ਨਕਸ਼ਾ ਪਾਸ ਹੁੰਦਾ ਜੀ, ਕਿਸੇ ਨੂੰ ਕੋਈ ਤਕਲੀਫ ਨਹੀਂ ਹੈ। NOC already ਅਸੀਂ ਕਾਨੂੰਨ ਬਣ ਚੁੱਕਿਆ ਜੀ, ਵਿਧਾਨ ਸਭਾ 'ਚ ਪਾਸ ਕੀਤਾ ਸੀ ਮਤਾ, ਗਵਰਨਰ ਸਾਹਿਬ ਦੇ ਸਾਈਨ ਹੋ ਕੇ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ, ਉਹ ਕਾਨੂੰਨ ਬਣ ਗਿਆ। NOC ਦੀ ਹੁਣ ਕੋਈ ਸਮੱਸਿਆ ਕਿਤੇ ਵੀ ਨਹੀਂ ਹੈਗੀ।
ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਕੀ ਲੈ ਕੇ ਆਏ?
ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਜੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸੀਵਰੇਜ ਜਿਹੜਾ ਬੜੇ ਲੰਮੇ ਸਮੇਂ ਤੋਂ ਮੰਗ ਸੀਗੀ ਨਾਭਾ ਨਿਵਾਸੀਆਂ ਦੀ, ਪਰ ਕਿਸੇ ਨੇ ਵੀ ਅਪਰੋਚ ਨਹੀਂ ਸੀ ਕੀਤਾ। ਉਹ ਅਸੀਂ ਇਹ ਪ੍ਰੋਜੈਕਟ ਨੂੰ ਪ੍ਰੋਪਰ ਤਿਆਰ ਕਰਕੇ ਸਬਮਿਟ ਕਰਾਇਆ ਔਰ ਸਾਡੇ ਜਿਹੜੇ ਆਹਲੂਵਾਲੀਆ ਸਾਹਿਬ ਚੇਅਰਮੈਨ ਨੇ ਮੈਨੂੰ ਦੱਸ ਰਹੇ ਸੀ ਕਿ ਤੁਹਾਡਾ 66 ਕਰੋੜ ਰੁਪਏ ਦਾ ਪ੍ਰੋਜੈਕਟ ਜਿਹੜਾ ਸੀਵਰੇਜ ਨਾਭਾ ਸੀਵਰੇਜ ਪਾਉਣ ਵਾਸਤੇ, ਨਾਭੇ ਦਾ ਸੀਵਰੇਜ ਪਾਉਣ ਵਾਸਤੇ, ਕਿ ਉਹ ਉੱਪਰ ਫਾਈਲ ਚਲੇ ਗਈ ਹੈ, ਤੁਸੀਂ ਉਹਨੂੰ ਫੋਲੋ ਕਰਕੇ ਜਲਦੀ ਉਹਨੂੰ ਫੋਲੋ ਅਪ ਕਰਕੇ ਉਹਨੂੰ ਕਲੀਅਰ ਕਰਵਾਓ ਤੇ ਉਹ ਬਹੁਤ ਜਲਦੀ 66 ਕਰੋੜ ਰੁਪਈਆ ਨਾਭਾ ਵਾਸਤੇ ਆ ਜਾਏਗਾ। ਤੇ ਅਸੀਂ ਜਿੰਨਾ ਵੀ ਨਾਭੇ ਦੇ ਵਿੱਚ ਜਿੰਨੀਆਂ ਨੰਗੀਆਂ ਨਾਲੀਆਂ ਨੇ, ਜਿਵੇਂ ਹੁਣ ਡੇਂਗੂ ਦਾ ਬਹੁਤ ਪ੍ਰਕੋਪ ਚੱਲ ਰਿਹਾ, ਅੱਜ ਵੀ ਟੀਮ ਮੇਰੇ ਕੋਲ ਵੀ ਆਈ ਸੀ ਘਰੇ, ਡੇਂਗੂ ਦਾ ਸਰਵੇ ਚੱਲ ਰਿਹਾ, ਤੇ ਉਹਦੇ ਵਿੱਚ ਜਿੰਨੀਆਂ ਨੰਗੀਆਂ ਨਾਲੀਆਂ ਨੇ ਜਾਂ ਵੱਡੇ ਨਾਲੇ ਨੇ ਜਿੱਥੇ ਮੱਛਰ ਜਾਂ ਬਦਬੂ ਆਉਂਦੀ ਹੈ, ਉਹ ਸਾਰੇ ਕਵਰ ਹੋ ਜਾਣਗੇ ਔਰ ਸੜਕਾਂ ਹੋਰ ਖੁੱਲ੍ਹੀਆਂ ਹੋ ਜਾਣਗੀਆਂ। ਜਿੰਨੇ ਮਿਸਮੈਨੇਜ ਖੰਭੇ ਨੇ ਜਾਂ ਕਿਨੋਂ ਸਾਰੇ ਸਾਈਡ ਤੇ ਹੋ ਜਾਣਗੇ, ਪੂਰੇ ਨਾਭੇ ਦੀਆਂ ਜਿਹੜੀਆਂ ਗਲੀਆਂ ਨੇ ਜਾਂ ਸੜਕਾਂ ਨੇ ਉਹ ਚੌੜੀਆਂ ਹੋ ਜਾਣਗੀਆਂ ਜੀ।
ਸਾਨੇ ਪਾਸ ਕੀਤੇ ਨੇ ਤੇ ਉਹਦਾ ਕਿੰਨਾ ਟੈਕਸ ਹੋਇਆ, ਤੇ ਜੋ ਪ੍ਰੋਪਰਟੀ ਟੈਕਸ ਹੈ ਤੇ ਉਹਦੇ ਵਿੱਚ ਕਿੰਨਾ ਸਾਡੀ ਕਮੇਟੀ ਨੇ ਟੈਕਸ ਇਕੱਠਾ ਕੀਤਾ ਹੈ। ਤੇ ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ 2000 ਜਿਹੜਾ ਨਕਸ਼ਿਆਂ ਦੀ ਫੀਸ ਹੈ ਉਹ ਹੈ 2021 ਤੋਂ ਲੈ ਕੇ 2022 ਤੱਕ ਲਗਭਗ ਕਾਂਗਰਸ ਦੀ ਸਰਕਾਰ ਦੇ ਵਿੱਚ 24 ਲੱਖ ਹੁੰਦਾ ਸੀ, ਜੋ ਕਿ ਹੁਣ 2024 ਤੋਂ 25 ਦੇ ਵਿੱਚ ਵੱਧ ਕੇ 1 ਕਰੋੜ 75 ਲੱਖ ਦੇ ਲਗਭਗ ਹੋ ਗਿਆ। ਤੇ ਇਹ ਬਹੁਤ ਵੱਡੀ ਉਪਲਬਧੀ ਹੈ ਸਾਡੀ ਆਮ ਆਦਮੀ ਪਾਰਟੀ ਦੀ। ਤੇ ਜਿਹੜਾ ਪ੍ਰੋਪਰਟੀ ਟੈਕਸ ਹੈ ਉਹ ਕਾਂਗਰਸ ਦੀ ਸਰਕਾਰ ਦੇ ਵਿੱਚ 2021 ਤੋਂ 22 ਦੇ ਵਿੱਚ ਸੀਗਾ 96 ਲੱਖ ਦੇ ਲਗਭਗ, ਤੇ ਉਸ ਤੋਂ ਬਾਅਦ 22-23 ਦੇ ਵਿੱਚ ਰਿਹਾ 2 ਕਰੋੜ 8 ਲੱਖ, ਤੇ 23-24 ਦੇ ਵਿੱਚ 1 ਕਰੋੜ 87 ਲੱਖ ਦੇ ਲਗਭਗ ਹੋ ਗਿਆ, ਤੇ ਹੁਣ 2024 ਤੋਂ 25 ਦੇ ਵਿੱਚ 1 ਕਰੋੜ 10 ਲੱਖ ਦੇ ਲਗਭਗ ਹੈ। ਤੇ ਮਾਰਚ ਵਿੱਚ ਜਿਵੇਂ ਕਲੋਜ਼ਿੰਗ ਹੁੰਦੀ ਹੈ, ਹਲੇ ਬਹੁਤ ਮਹੀਨੇ ਬਾਕੀ ਨੇ, 4-5 ਮਹੀਨੇ ਬਾਕੀ ਨੇ, ਤੇ ਉਹਦੇ ਵਿੱਚ ਇਹ ਸਾਡੀਆਂ ਉਪਲਬਧੀਆਂ ਨੇ ਜਿਹੜੀਆਂ ਕਿ ਬਹੁਤ ਵੱਡੀਆਂ ਨੇ।